ਇਹ ਗੱਲ ਸਕੂਲ ਵਿੱਚ ਪੜ੍ਹਦੇ ਸਮੇਂ ਦੀ ਹੈ। ਸਕੂਲ ਵਿੱਚ ਫੰਕਸ਼ਨ ਸੀ। ਫੰਕਸ਼ਨ ਵਿੱਚ ਹਿੱਸਾ ਲੈਣ ਵਾਲੇ ਸਾਰੇ ਬੱਚਿਆਂ ਦੀਆਂ ਵੱਖ-ਵੱਖ ਐਕਟੀਵਿਟੀਆਂ ਲਈ ਤਿਆਰੀਆਂ ਕਰਵਾਈਆਂ ਜਾ ਰਹੀਆਂ ਸਨ। ਸਾਡੇ ਹਿੰਦੀ ਟੀਚਰ ਰਾਜ ਕੁਮਾਰ ਸਾਡੀਆਂ ਤਿਆਰੀਆਂ ਕਰਵਾ ਰਹੇ ਸਨ। ਉਸ ਸਮੇਂ ਗਾਇਕ ਪਾਲੀ ਦਿੱਤਵਾਲੀਏ ਦਾ ਇੱਕ ਗੀਤ ਬੜਾ ਮਸ਼ਹੂਰ ਹੋਇਆ ਸੀ, ਨਾ ਜੱਗ 'ਤੇ ਤੀਰਥ ਬੰਦਿਆ, ਮਾਪਿਆਂ ਦੀ ਸੇਵਾ ਨਾਲ ਦਾ। ਮੈਂ ਇਹ ਗੀਤ ਤਿਆਰ ਕੀਤਾ ਸੀ ਫੰਕਸ਼ਨ 'ਤੇ ਗਾਉਣ ਲਈ। ਸਰ ਰਾਜ ਕੁਮਾਰ ਜੀ ਕਹਿੰਦੇ, ਤੀਰਥ ਤੇਰੇ ਮੂੰਹੋਂ ਇਹ ਗੀਤ ਪੂਰਾ ਫੱਬਦਾ ਏ, ਬਹੁਤ ਵਧੀਆ ਰਹੇਗਾ। ਇਸ ਗੀਤ ਦੀ ਰਿਹਰਸਲ ਕਰਦੇ ਰਹੇ। ਫੰਕਸ਼ਨ ਤੋਂ ਪੰਜ ਸੱਤ ਦਿਨ ਪਹਿਲਾਂ ਇਹ ਤਿਆਰੀਆਂ ਹੁੰਦੀਆਂ ਹਨ। ਬੱਚਿਆਂ ਨੂੰ ਇਹ ਹੁੰਦਾ ਹੈ, ਚਲੋ ਵੀ ਹੁਣ ਪੰਜ ਚਾਰ ਦਿਨ ਪੜ੍ਹਨਾ ਨਹੀਂ ਪੈਣਾ, ਹੁਣ ਤਾਂ ਫੰਕਸ਼ਨ ਦੀਆਂ ਤਿਆਰੀਆਂ ਕਰਨੀਆਂ ਨੇ। ਜਿਨ੍ਹਾਂ ਨੇ ਮੇਰੇ ਵਰਗਿਆਂ ਨੇ ਫੰਕਸ਼ਨ ਦੇ ਵਿੱਚ ਹਿੱਸਾ ਲੈਣਾ ਹੁੰਦਾ ਸੀ, ਕਿਸੇ ਨੇ ਭੰਗੜੇ ਦੇ ਵਿੱਚ, ਕਿਸੇ ਨੇ ਗੀਤ ਕਵਿਤਾ ਦੇ ਵਿੱਚ, ਕਿਸੇ ਨੇ ਕਿਸੇ ਹੋਰ ਐਕਟੀਵਿਟੀ ਦੇ ਵਿੱਚ। ਸੋ ਅੱਜ ਫੰਕਸ਼ਨ ਸੀ ਅਤੇ ਫੰਕਸ਼ਨ ਸ਼ੁਰੂ ਹੋਇਆ, ਜਿਸ ਵਿੱਚ ਸਾਡੇ ਦੋਨਾਂ ਪਿੰਡਾਂ ਦੇ ਮੋਹਤਬਰ ਬੰਦੇ ਬੰਦੇ ਬੱਚੇ ਅਤੇ ਬੱਚਿਆਂ ਦੇ ਮਾਪੇ ਇਸ ਫੰਕਸ਼ਨ ਵਿੱਚ ਆਏ ਹੋਏ ਸਨ। ਮੰਚ ਸੰਚਾਲਨ ਦੀ ਭੂਮਿਕਾ ਸਾਡੇ ਸਰ ਰਾਜ ਕੁਮਾਰ ਜੀ ਨੇ ਨਿਭਾਈ। ਵਾਰੀ ਸਿਰ ਉਹਨਾਂ ਨੇ ਬੱਚਿਆਂ ਨੂੰ ਸਟੇਜ 'ਤੇ ਬੁਲਾਇਆ ਅਤੇ ਆਪਣੀ ਵਾਰੀ ਤਕਰੀਬਨ ਤੀਜੇ ਕੁ ਨੰਬਰ 'ਤੇ ਆਈ ਅਤੇ ਆਪਾਂ ਪਾਲੀ ਦਿੱਤਵਾਲੀਏ ਸਾਹਿਬ ਦਾ ਗਾਇਆ ਹੋਇਆ ਗੀਤ ਨਾ ਜੱਗ 'ਤੇ ਤੀਰਥ ਬੰਦਿਆ, ਮਾਪਿਆਂ ਦੀ ਸੇਵਾ ਨਾਲ ਦਾ ਪੇਸ਼ ਕੀਤਾ। ਪੰਡਾਲ ਵਿੱਚ ਬੈਠੇ ਮੋਹਤਬਰ ਆਗੂਆਂ, ਅਧਿਆਪਕਾਂ, ਬੱਚਿਆਂ ਅਤੇ ਬੱਚਿਆਂ ਦੇ ਮਾਪਿਆਂ ਵੱਲੋਂ ਤਾੜੀਆਂ ਮਾਰ ਕੇ ਹੌਸਲਾ ਅਫਜ਼ਾਈ ਕੀਤੀ ਗਈ ਅਤੇ ਪੈਸੇ ਵੀ ਦਿੱਤੇ ਗਏ। ਬੱਚਿਆਂ ਦੀਆਂ ਐਕਟੀਵਿਟੀਆਂ ਤੋਂ ਬਾਅਦ ਆਏ ਹੋਏ ਮੁੱਖ ਮਹਿਮਾਨ ਜ਼ਿਲ੍ਹਾ ਸਿੱਖਿਆ ਅਫਸਰ ਦਾ ਭਾਸ਼ਣ ਹੁੰਦਾ ਸੀ। ਪਹਿਲਾ, ਦੂਜਾ ਅਤੇ ਤੀਜਾ ਸਥਾਨ ਹਾਸਲ ਕਰਨ ਵਾਲੇ ਬੱਚਿਆਂ ਦਾ ਸਨਮਾਨ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਸੀ। ਇਸ ਤਰ੍ਹਾਂ ਇਹ ਫੰਕਸ਼ਨ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋ ਜਾਂਦਾ ਸੀ। ਫੰਕਸ਼ਨ ਤੋਂ ਦੂਜੇ ਤੀਜੇ ਦਿਨ ਬੱਚਿਆਂ ਵੱਲੋਂ ਕੀਤੀਆਂ ਗਈਆਂ ਐਕਟੀਵਿਟੀਆਂ 'ਤੇ ਜੋ ਮਾਣ ਸਤਿਕਾਰ ਲਈ ਮਾਇਆ ਇਕੱਠੀ ਹੁੰਦੀ ਸੀ, ਉਹ ਪ੍ਰਿੰਸੀਪਲ ਮੈਡਮ ਦੇ ਕਮਰੇ ਵਿੱਚ ਸਾਰੇ ਬੱਚਿਆਂ ਨੂੰ ਬੁਲਾ ਕੇ ਬਰਾਬਰ ਵੰਡ ਦਿੱਤੀ ਜਾਂਦੀ ਸੀ ਅਤੇ ਅੱਗੇ ਤੋਂ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਕਰਨ ਲਈ ਅਤੇ ਪੜ੍ਹਾਈ ਕਰਨ ਲਈ ਪ੍ਰੇਰਨਾ ਦਿੱਤੀ ਜਾਂਦੀ ਸੀ। ਸੋ ਮੇਰਾ ਇਹ ਤੁਹਾਨੂੰ ਦੱਸਣ ਦਾ ਮਕਸਦ ਇਹ ਹੈ ਕਿ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੀ ਕਰੋ, ਆਪਣੀਆਂ ਯਾਦਾਂ ਸਾਡੇ ਨਾਲ ਸਾਂਝੀਆਂ ਜ਼ਰੂਰ ਕਰੋ ਕਿ ਤੁਹਾਡੇ ਉਹ ਬਚਪਨ ਦੇ ਦਿਨ, ਉਹ ਸਕੂਲ ਵਿੱਚ ਪੜ੍ਹਦੇ ਸਮੇਂ ਪੜ੍ਹਾਈ ਦੇ ਦਿਨ ਕਿੱਦਾਂ ਗੁਜ਼ਰੇ ਸਨ। ਤੁਸੀਂ ਵੀ ਕਮੈਂਟਾਂ ਦੇ ਜ਼ਰੀਏ ਆਪਣੇ ਬਾਰੇ ਜ਼ਰੂਰ ਦੱਸਿਓ। ਧੰਨਵਾਦ ਜੀ।